ਜਿਹੜੇ ਕੁੜੀਆਂ ਵੱਲੋਂ ਝੂਠੇ ਕੇਸ ਹੋ ਰਹੇ ਹੈ, ਉਹਨਾਂ ਦੇ ਲਈ ਇੱਕ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ 'ਚ, ਕਿਉਂਕਿ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਮਹਿਲਾ ਦੇ ਨਾਮ ਤੇ ਇੱਕ ਬਹੁਵਾਦੀ ਕਾਨੂੰਨ ਆ ਚੁੱਕਾ, ਜਿਹਦੇ 'ਚ ਸਿਰਫ ਇੱਕ ਬਹੂ ਦੀ ਸੁਣੀ ਜਾ ਰਹੀ ਹੈ, ਨਾ ਮੁੰਡੇ ਦੀ ਸੁਣੀ ਜਾ ਰਹੀ ਹੈ, ਨਾ ਮੁੰਡੇ ਦੀ ਮਾਂ ਦੀ, ਨਾ ਮੁੰਡੇ ਦੀ ਭੈਣ ਦੀ ਸੁਣੀ ਜਾ ਰਹੀ ਹੈ, ਜਿਹਦੇ ਕਰਕੇ ਮੈਕਸਿਮਮ ਸੁਸਾਈਡ ਹੋ ਰਿਹਾ ਆਪਣੇ ਇੰਡੀਆ 'ਚ। ਹਰ ਰੋਜ਼ ਕੋਈ ਨਾ ਕੋਈ ਮਰ ਰਿਹਾ। ਐਨ ਸੀ ਆਰ ਬੀ ਦਾ ਡਾਟਾ ਹੈਗਾ ਕਿ ਹਰ ਚਾਰ ਮਿੰਟ 'ਚ ਇੱਕ ਮੁੰਡਾ ਸੁਸਾਈਡ ਦੀ ਰੇਸ਼ੋ ਇਸ ਕਰਕੇ ਸੁਸਾਈਡ ਕਰ ਰਿਹਾ। ਇਹ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਇਹਦੇ ਰਾਹੀਂ। ਇਹ ਆਂਟੀ ਜੀ ਮੇਰੇ ਨਾਲ ਖੜੇ ਆ,
ਬਹੁਤ ਮਾਰਦੀ ਹੈ, ਦੇਖੋ।
ਇਹ ਨਾਲ ਖੜੇ ਆ। ਇਹਨਾਂ ਦੀ ਨੂੰਹ ਨੇ ਇਹਨਾਂ ਨੂੰ ਬੈਟ ਨਾਲ ਮਾਰਿਆ, ਲੇਕਿਨ ਜਿੱਥੇ ਵੀ ਜਾ ਰਿਹਾ ਕੋਈ ਹੱਲ ਨਹੀਂ ਹੋ ਰਿਹਾ। ਕਿ ਇੱਕ ਮਹਿਲਾ ਦੇ ਨਾਮ ਤੇ ਬਹੂ ਦੀ ਸੁਣੀ ਜਾ ਰਹੀ ਹੈ, ਇਹ ਕਿਸੇ ਦੀ ਮਾਂ ਨਹੀਂ ਹੈਗੀ। ਇਹਨਾਂ ਦੇ ਮੁੰਡੇ ਨੂੰ ਵੀ ਕੁੱਟਿਆ ਜਾ ਰਿਹਾ, ਇਹਨਾਂ ਨੂੰ ਕੁੱਟਿਆ ਜਾ ਰਿਹਾ, ਕਿੱਥੇ ਸੁਣਵਾਈ ਨਹੀਂ ਹੈ। ਦੇਖੋ ਇਹਨਾਂ ਦਾ ਮੈਂ
ਮੈਨੂੰ ਕੋਈ ਦਿੱਕਤ ਨਹੀਂ ਸੀ, ਅਸੀਂ ਬਹੁਤ ਮੌਜਾਂ ਨਾਲ ਰਹਿੰਦੇ ਸੀ। ਮੇਰਾ ਬੇਟਾ ਯੂ ਐਸ ਏ ਸੀ। ਇਹ ਜਦੋਂ ਦੀ ਆਈ ਹੈ, ਸਾਡਾ ਨਾਸ ਬਚ ਗਿਆ। ਬਹੁਤ ਮਾਰਦੀ ਮੇਰੇ ਬੇਟੇ ਨੂੰ ਵੀ, ਮੈਨੂੰ ਵੀ। ਮੇਰਾ ਘਰ ਤਹਿਸ ਤਹਿਸ ਨਹਿਸ ਹੋ ਗਿਆ, ਸਾਰਾ ਕੁਝ ਖਾ ਗਈ। ਮੈਨੂੰ ਬਹੁਤ ਮਾਰਦੀ ਹੈ, ਮੈਨੂੰ ਬਚਾਓ, ਮੇਰੇ ਬੇਟੇ ਨੂੰ ਬਚਾਓ। ਮੈਨੂੰ ਆਪਣੀ ਲੋੜ ਨਹੀਂ ਹੈ, ਮੈਨੂੰ ਆਪਣੇ ਬੇਟੇ ਦੀ ਲੋੜ ਹੈ। ਬੇਟੇ ਨੂੰ ਬਚਾ ਲਓ ਕਿਸੇ ਤਰ੍ਹਾਂ, ਬਸ। ਮੈਂ ਤਾਂ ਕਹਿੰਦੀ ਨੂੰਹ ਕੋਲੋਂ ਬਚਾ ਲਓ।
ਮੈਂ ਲੁਧਿਆਣਾ ਪੁਲਿਸ ਨੂੰ ਗੁਜ਼ਾਰਿਸ਼ ਕਰਦਾ, ਘੱਟੋ ਘੱਟ ਇਹਨਾਂ ਦੀ ਸੁਣਵਾਈ ਕਰ ਦਿਓ। ਮਰਨ ਤੋਂ ਬਾਅਦ ਆਪਾਂ ਮੋਮਬੱਤੀਆਂ ਲੈਣ ਵਾਸਤੇ ਨਹੀਂ ਆਏ, ਘੱਟੋ ਘੱਟ ਜੀਂਦੇ ਜੀ ਇਹਨਾਂ ਦੀ ਸੁਣਵਾਈ ਕਰ ਦਿਓ ਯਾਰ।
ਬਹੁਤ ਸ਼ਰੀਫ ਹੈ।
ਜਿੱਥੇ ਕਿ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਬੇਟੀ ਬਚਾਓ ਦੇਸ਼ ਬਚਾਓ, ਅਤੇ ਇੱਦਾਂ ਦੇ ਕਈ ਹੋਰ ਨਾਅਰੇ ਵੀ ਤੁਸੀਂ ਸੁਣੇ ਹੋਣਗੇ। ਪਰ ਅੱਜ ਲੁਧਿਆਣਾ ਦੇ ਵਿੱਚ ਆਵਾਜ਼ ਪਾਵਰ ਆਫ ਮੈਨ ਵੱਲੋਂ ਮੁੰਡਿਆਂ ਦੇ ਇਨਸਾਫ ਲਈ ਬੇਟਾ ਬਚਾਓ ਦੇਸ਼ ਬਚਾਓ ਦਾ ਨਾਅਰਾ ਲਗਾਇਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਰ ਰੋਜ਼ ਕਿੰਨਿਆਂ ਹੀ ਮੁੰਡਿਆਂ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਹੈ, ਕਿਉਂਕਿ ਕੁੜੀਆਂ ਦੇ ਵੱਲੋਂ ਮੁੰਡਿਆਂ ਦੇ ਝੂਠੇ ਕੇਸ ਦਰਜ ਕਰ ਮੁੰਡਿਆਂ ਨੂੰ ਫਸਾਇਆ ਜਾਂਦਾ ਹੈ। ਉੱਥੇ ਪ੍ਰਸ਼ਾਸਨ ਵੱਲੋਂ ਮੁੰਡਿਆਂ ਦੀ ਨਾ ਸੁਣ ਕੁੜੀਆਂ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕੀਤੀ ਜਾਂਦੀ ਹੈ। ਉੱਥੇ ਹੀ ਪੀੜਿਤ ਮਹਿਲਾ ਵੱਲੋਂ ਰੋ ਰੋ ਪ੍ਰਸ਼ਾਸਨ ਤੋਂ ਇਨਸਾਫ ਦੀ ਵੀ ਮੰਗ ਕੀਤੀ ਗਈ। ਉੱਥੇ ਹੀ ਆਵਾਜ਼ ਪਾਵਰ ਆਫ ਮੈਨ ਵੱਲੋਂ ਵੀ ਇਸ ਮੁਹਿੰਮ ਨੂੰ ਸ਼ੁਰੂ ਕਰਦੇ ਹੋਏ ਇੱਕ ਹੈਲਪਲਾਈਨ ਨੰਬਰ ਵੀ ਲਾਂਚ ਕੀਤਾ ਗਿਆ।
ਮੈਂ ਅਨਮੋਲ ਹਾਂ। ਅਸੀਂ ਜਿਹੜੇ ਕੁੜੀਆਂ ਵੱਲੋਂ ਝੂਠੇ ਕੇਸ ਹੋ ਰਹੇ ਹੈ, ਉਹਨਾਂ ਦੇ ਲਈ ਇੱਕ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ 'ਚ, ਕਿਉਂਕਿ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਮਹਿਲਾ ਦੇ ਨਾਮ ਤੇ ਇੱਕ ਬਹੁਵਾਦੀ ਕਾਨੂੰਨ ਆ ਚੁੱਕਾ, ਜਿਹਦੇ 'ਚ ਸਿਰਫ ਇੱਕ ਬਹੂ ਦੀ ਸੁਣੀ ਜਾ ਰਹੀ ਹੈ, ਨਾ ਮੁੰਡੇ ਦੀ ਸੁਣੀ ਜਾ ਰਹੀ ਹੈ, ਨਾ ਮੁੰਡੇ ਦੀ ਮਾਂ ਦੀ, ਨਾ ਮੁੰਡੇ ਦੀ ਭੈਣ ਦੀ ਸੁਣੀ ਜਾ ਰਹੀ ਹੈ, ਜਿਹਦੇ ਕਰਕੇ ਮੈਕਸਿਮਮ ਸੁਸਾਈਡ ਹੋ ਰਿਹਾ ਆਪਣੇ ਇੰਡੀਆ 'ਚ। ਹਰ ਰੋਜ਼ ਕੋਈ ਨਾ ਕੋਈ ਮਰ ਰਿਹਾ। ਐਨ ਸੀ ਆਰ ਬੀ ਦਾ ਡਾਟਾ ਹੈਗਾ ਕਿ ਹਰ ਚਾਰ ਮਿੰਟ 'ਚ ਇੱਕ ਮੁੰਡਾ ਸੁਸਾਈਡ ਦੀ ਰੇਸ਼ੋ ਇਸ ਕਰਕੇ ਸੁਸਾਈਡ ਕਰ ਰਿਹਾ, ਤੇ ਇਸੇ ਚੀਜ਼ ਦੇ ਕਾਰਨ ਕਈ ਬੱਚੇ ਵੀ ਆਪਣੇ ਪਿਓ ਤੋਂ ਵੱਖ ਹੋ ਰਹੇ ਆ, ਜਿਹਦੇ ਕਰਕੇ ਸਾਨੂੰ ਇਸ ਚੇਂਜ ਦੀ ਬੜੀ ਲੋੜ ਹੈ। ਕਿਉਂਕਿ ਕਿੱਥੇ ਦੇਖਿਆ ਜਾਂਦਾ ਮੁੰਡਿਆਂ ਲਈ ਨਾ ਕੋਈ ਮੰਤਰਾਲਿਆ ਹੈਗਾ, ਨਾ ਕੋਈ ਹੈਲਪਲਾਈਨ ਨੰਬਰ ਹੈ, ਉਹ ਕਿੱਥੇ ਜਾ ਕੇ ਆਪਣਾ ਦੁੱਖ ਦੱਸੇ, ਜਿਹਦੇ ਕਰਕੇ ਮੈਕਸਿਮਮ ਸੁਸਾਈਡ ਨੂੰ ਰੋਕਣ ਦੇ ਲਈ ਸਾਡੀ ਟੀਮ ਖੜੀ ਹੋਈ ਹੈ, ਤਾਂ ਕਿ ਅਸੀਂ ਇੱਕ ਹੈਲਪਲਾਈਨ ਨੰਬਰ ਪੂਰੇ ਇੰਡੀਆ 'ਚ ਜਨਰੇਟ ਕੀਤਾ। ਜਿਹੜੇ ਮੁੰਡੇ ਨੂੰ ਝੂਠੇ ਕੇਸ 'ਚ ਕੋਈ ਹੈਲਪ ਚਾਹੀਦੀ ਹੈ, ਅਵੇਅਰਨੈਸ ਚਾਹੀਦੀ ਹੈ, ਉਹ ਸਾਨੂੰ ਜ਼ਰੂਰ ਫੋਨ ਕਰੇ। ਇਹ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਇਹਦੇ ਰਾਹੀਂ, ਅ, ਇਹ ਆਂਟੀ ਜੀ ਮੇਰੇ ਨਾਲ ਖੜੇ ਆ,
ਮੇ- ਮੇਰੀ ਨੂੰਹ ਬਹੁਤ ਮਾਰਦੀ ਹੈ, ਦੇਖੋ।
ਇਹ ਨਾਲ ਖੜੇ ਆ। ਇਹਨਾਂ ਦੀ ਨੂੰਹ ਨੇ ਇਹਨਾਂ ਨੂੰ ਬੈਟ ਨਾਲ ਮਾਰਿਆ, ਲੇਕਿਨ ਜਿੱਥੇ ਵੀ ਜਾ ਰਿਹਾ ਕੋਈ ਹੱਲ ਨਹੀਂ ਹੋ ਰਿਹਾ।
ਮੈਨੂੰ ਪੰਜ ਸਾਲ ਹੋਏ।
ਕਿ ਇੱਕ ਮਹਿਲਾ ਦੇ ਨਾਮ ਤੇ ਬਹੂ ਦੀ ਸੁਣੀ ਜਾ ਰਹੀ ਹੈ, ਇਹ ਕਿਸੇ ਦੀ ਮਾਂ ਨਹੀਂ ਹੈਗੀ। ਇਹਨਾਂ ਦੇ ਮੁੰਡੇ ਨੂੰ ਵੀ ਕੁੱਟਿਆ ਜਾ ਰਿਹਾ, ਇਹਨਾਂ ਨੂੰ ਕੁੱਟਿਆ ਜਾ ਰਿਹਾ, ਕਿੱਥੇ ਸੁਣਵਾਈ ਨਹੀਂ ਹੈ।
ਬਹੁਤ ਖਤਰਨਾਕ ਹੈ, ਖਤਰਨਾਕ।
ਦੇਖੋ ਇਹਨਾਂ ਦਾ, ਮੈਂ ਆਂਟੀ ਦੀ ਲਓ ਤੁਸੀਂ ਇਹਨਾਂ ਨੂੰ ਦੱਸੋ ਆਂਟੀ ਜੀ।
ਬਾਰਾਂ ਮੈਂਬਰ। ਮੇਰਾ ਨਾਮ ਸ਼ੰਮੀ ਬੈਲ।
ਕਿਹੜੀ ਜਗ੍ਹਾ ਰਹਿੰਦੇ?
ਮੈਂ ਮਾਡਲ ਟਾਊਨ ਰਹਿੰਦੀ ਹਾਂ ਫਲੈਟ ਵਿੱਚ।
ਕੀ ਦਿੱਕਤ ਆਈ?
ਮੇਰੇ ਮੈਨੂੰ ਕੋਈ ਦਿੱਕਤ ਨਹੀਂ ਸੀ, ਅਸੀਂ ਬਹੁਤ ਮੌਜਾਂ ਨਾਲ ਰਹਿੰਦੇ ਸੀ। ਮੇਰਾ ਬੇਟਾ ਯੂ ਐਸ ਏ ਸੀ। ਇਹ ਜਦੋਂ ਦੀ ਆਈ ਹੈ, ਸਾਡਾ ਨਾਸ ਮੱਚ ਗਿਆ। ਮੌਤ ਮਾਰਦੀ ਮੇਰੇ ਬੇਟੇ ਨੂੰ ਵੀ, ਮੈਨੂੰ ਵੀ। ਮੇਰਾ ਘਰ ਨਹਿਸ ਤਹਿਸ ਨਹਿਸ ਹੋ ਗਿਆ, ਸਾਰਾ ਕੁਝ ਖਾ ਗਈ। ਇਹ ਉਹ ਵੀ ਗੱਲ ਨਹੀਂ ਹੈ, ਮੈਨੂੰ ਬਹੁਤ ਮਾਰਦੀ ਹੈ। ਮੈਨੂੰ ਬਚਾਓ, ਮੇਰੇ ਬੇਟੇ ਨੂੰ ਬਚਾਓ। ਮੈਨੂੰ ਆਪਣੀ ਲੋੜ ਨਹੀਂ ਹੈ, ਮੈਨੂੰ ਆਪਣੇ ਬੇਟੇ ਦੀ ਲੋੜ ਹੈ। ਬੇਟੇ ਨੂੰ ਬਚਾ ਲਓ ਕਿਸੇ ਤਰ੍ਹਾਂ ਬਸ। ਮੈਂ ਤਾਂ ਕਹਿੰਦੀ ਨੂੰਹ ਕੋਲੋਂ ਬਚਾ ਲਓ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਚਾਹੁੰਦੀ ਮੇਰੇ ਬੇਟੇ ਨੂੰ ਮੇਰੇ ਇਹਦੇ ਕੋਲ ਛੁਟਕਾਰਾ ਦਿਲਵਾਓ ਬਸ। ਮੇਰਾ ਬਹੁਤ ਬੁਰਾ ਹਾਲ ਹੈ, ਮੇਰੇ ਬੇਟੇ ਦਾ ਬਹੁਤ ਬੁਰਾ ਹਾਲ ਹੈ। ਮੈਂ ਚਾਹੁੰਦੀ ਮੇਰਾ ਬੁਰਾ ਹਾਲ ਹੋ ਜਾਵੇ, ਬੇਟੇ ਦਾ ਨਾ ਹੋਵੇ। ਜੋ ਹਾਲ ਦੇ ਦੀ ਮੈਂ ਆਪਣੇ ਮੁੰਡੇ ਦੇ ਸਾਹਮਣੇ ਦੇਖੀ ਇਹਦੀ ਅੱਖਾਂ ਸਾਹਮਣੇ।
ਮੈਂ ਲੁਧਿਆਣਾ ਪੁਲਿਸ ਨੂੰ ਗੁਜ਼ਾਰਿਸ਼ ਕਰਦਾ, ਘੱਟੋ ਘੱਟ ਇਹਨਾਂ ਦੀ ਸੁਣਵਾਈ ਕਰ ਦਿਓ। ਮਰਨ ਤੋਂ ਬਾਅਦ ਆਪਾਂ ਮੋਮਬੱਤੀਆਂ ਲੈਣ ਵਾਸਤੇ ਨਹੀਂ ਆਏ, ਘੱਟੋ ਘੱਟ ਜੀਂਦੇ ਜੀ ਇਹਨਾਂ ਦੀ ਸੁਣਵਾਈ ਕਰ ਦਿਓ ਯਾਰ।
ਮੇਰਾ ਮੇਰਾ ਮੁੰਡਾ ਬਹੁਤ ਸ਼ਰੀਫ ਹੈ।
ਮੇਰਾ ਨਾਮ ਡਾਕਟਰ ਸੋਨੂ ਹੈ ਜੀ, ਮੈਂ ਚੰਡੀਗੜ੍ਹ ਤੋਂ ਆਇਆ। ਸੌਰੀ ਸਰ, ਅਸੀਂ ਅਸੀਂ ਸਾਇਲੈਂਟ ਪ੍ਰੋਟੈਸਟ ਕਰ ਰਹੇ ਹਾਂ, ਜੋ ਕਿ ਮੁੰਡੇ ਉੱਤੇ ਝੂਠੇ ਕੇਸ ਚੱਲ ਰਹੇ ਨੇ, ਜੋ ਕਿ ਅੱਜ ਕੱਲ੍ਹ ਦੇਖ ਰਹੇ ਹੋ ਤੁਸੀਂ ਸੁਸਾਈਡ ਕਰੇ ਜਾ ਰਹੇ ਨੇ ਔਰ ਇਹਨਾਂ ਬਹੂਆਂ ਵੱਲੋਂ ਫੋਰਸ ਕੀਤਾ ਗਿਆ ਇਹਨਾਂ ਨੂੰ। ਔਰ ਇਹ ਕੋਈ ਜ- ਆਪਣੇ ਜੋ ਇੰਡੀਆ ਦੇ ਵਿੱਚ ਚੱਲ ਰਿਹਾ ਹੈ, ਇਹ ਨੂੰਹ ਲਈ ਹੈਗਾ ਇੱਕ ਕਾਨੂੰਨ, ਨਾ ਕੋਈ ਧੀ ਵਾਸਤੇ, ਨਾ ਕੋਈ ਮਾਂ ਵਾਸਤੇ ਹੈ। ਇੱਕ ਨਨੰਦ ਉੱਤੇ ਵੀ ਕੇਸ ਚੱਲ ਰਹੇ ਨੇ, ਇੱਕ ਮਾਂ ਉੱਤੇ ਵੀ ਕੇਸ ਚੱਲ ਰਹੇ, ਇੱਕ ਨੂੰਹ ਉੱਤੇ ਮਤਲਬ ਨਹੀਂ ਚੱਲਦੇ ਕੇਸ, ਜੋ ਕਿ ਉਹਨਾਂ ਨੇ ਕੰਪਲੇਂਟ ਕੀਤੀ ਹੈ। ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰੂੰਗਾ, ਪਲੀਜ਼ ਤੁਸੀਂ ਮੁੰਡਿਆਂ ਲਈ ਵੀ ਕੋਈ ਕਾਨੂੰਨ ਲੈ ਕੇ ਆਓ ਜਿਹਦੇ ਵਾਸਤੇ ਉਹ ਆਪਣਾ ਸੁਸਾਈਡ ਲਈ ਰੋਕ ਸਕਣ।
ਲੋਕਾਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਅਵੇਅਰ ਕਰਨਾ ਚਾਹੁੰਦਾ, ਦੇਖੋ ਆਪਣੀ ਜੁਡੀਸ਼ਰੀ ਤੁਹਾਨੂੰ ਪਤਾ ਹੈ ਸ਼ੇਮਫੁਲ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸੁਸਾਈਡ ਨਾ ਕਰੋ। ਸਾਡਾ ਮੇਨ ਮੋਟਿਵ ਹੈ ਮੁੰਡਾ ਨਹੀਂ ਮਰਨਾ ਚਾਹੀਦਾ ਕੋਈ ਵੀ।
ਅ, ਸਰ ਮੇਰਾ ਨਾਮ ਅਮਨਦੀਪ ਸਿੰਘ ਆ ਜੀ। ਅਸੀਂ ਅੱਜ ਲੁਧਿਆਣੇ ਵਿੱਚ ਇੱਕ ਸ਼ਾਂਤੀਪੂਰਨ ਪ੍ਰੋਟੈਸਟ ਕਰ ਰਹੇ ਹਾਂ। ਅੱਜ ਦੇ ਟਾਈਮ ਵਿੱਚ ਆਪਾਂ ਦੇਖਿਆ ਗਿਆ ਅੱਸੀ ਪਰਸੈਂਟ ਕੁੜੀਆਂ ਝੂਠੇ ਕੇਸ ਪਾ ਦਿੰਦੀਆਂ ਵੀ ਸਾਡੇ ਤੋਂ ਦਾਜ ਦਹੇਜ ਮੰਗਿਆ, ਸਾਡੀ ਮਾਰ ਕਟਾਈ ਕਰੀ ਆ, ਪਰ ਇਹਦੇ ਵਿੱਚ ਪੁਲਿਸ ਬਹੁਤ ਘੱਟ ਇਨਵੈਸਟੀਗੇਸ਼ਨ ਕਰਦੀ ਹੈ ਤੇ ਮੁੰਡਿਆਂ ਵਾਲੇ ਦੀ ਬਹੁਤ ਘੱਟ ਸੁਣਵਾਈ ਹੁੰਦੀ ਆ। ਅਸੀਂ ਇੱਥੇ ਇੱਕ ਸ਼ਾਂਤੀਪੂਰਨ ਪ੍ਰੋਟੈਸਟ ਕਰ ਰਹੇ ਹਾਂ ਕਿ ਮੁੰਡਿਆਂ ਵਾਲਿਆਂ ਦੀ ਕੁਝ ਸੁਣਵਾਈ ਹੋਵੇ। ਤੇ ਮੈਂ ਖੁਦ ਆ- ਸਾਡੀ ਫੈਮਿਲੀ ਦੇ ਵਿੱਚ ਕੁਝ ਇਦਾਂ ਦੇ ਕੇਸ ਵੀ ਹੋਏ ਆ ਜਿਹਦੇ ਵਿੱਚ ਮਤਲਬ ਕਿ ਮੁੰਡੇ ਜੇਲ੍ਹ ਦੇ ਵਿੱਚ ਅਠਾਈ ਅਠਾਈ ਦਿਨ ਵੀ ਰਹੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਹੱਥਕੜੀਆਂ ਲਾ ਕੇ ਲੈ ਕੇ ਜਾਂਦੇ ਜਿੱਦਾਂ ਉਹ ਮਤਲਬ ਕਿ ਉਹਨਾਂ ਨੇ ਕੋਈ ਜ਼ੁਲਮ ਕੀਤਾ ਹੋਵੇ। ਅਸੀਂ ਅੱਜ ਇੱਕ ਸ਼ਾਂਤੀਪੂਰਨ ਤਰੀਕੇ ਨਾਲ ਖੜੇ ਆ ਕਿ ਕੁੰਨਿਆਂ ਮੁੰਡਿਆਂ ਦੇ ਹੱਕ ਵਿੱਚ ਕੋਈ ਨਾ ਕੋਈ ਕਾਨੂੰਨ ਬਣਾਇਆ ਜਾਵੇ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਭਾਜੀ?
ਲੋਕਾਂ ਨੂੰ ਸਰ ਇਹੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜੋ, ਸਾਡੀ ਮਤਲਬ ਕਿ ਸੁਣਵਾਈ ਕਰੀ ਜਾਵੇ। ਅਸੀਂ ਹੁਣ ਬਿਲਕੁਲ ਸ਼ਾਂਤੀਪੂਰਨ ਖ- ਇੱਥੇ ਲੁਧਿਆਣੇ ਖੜੇ ਆ ਜੀ, ਤੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਆ ਵੱਧ ਤੋਂ ਵੱਧ ਸਾਡੀ ਟੀਮ ਨਾਲ ਜੁੜੋ। ਸਾਡੀ ਹੈਲਪਲਾਈਨ ਨੰਬਰ ਇਹਦੇ ਵਿੱਚ ਦਿੱਤੀ ਹੋਈ ਆ ਜੀ, ਤੇ ਸਾਡੇ ਅਨਮੋਲ ਭਾਜੀ ਸਾਡੇ ਬਹੁਤ ਮਤਲਬ ਕਿ ਉਪਰਾਲਾ ਕਰ ਰਹੇ ਆ।
ਮੇਰਾ ਨਾਮ ਅੰਕੁਸ਼ ਹੈ ਤੇ ਅੱਜ ਆਪਾਂ ਸਾਰੇ ਲੁਧਿਆਣਾ 'ਚ ਇਕੱਠੇ ਹੋਏ ਹਾਂ। ਸਾਡਾ ਪਰਪਸ ਇਕੱਠੇ ਹੋਣ ਦਾ ਅੱਜ ਇਹੀ ਹੈ ਕਿ ਬੇਟਾ ਬਚਾਓ, ਦੇਸ਼ ਬਚਾਓ। ਅਸੀਂ ਕਾਨੂੰਨ ਤੋਂ ਇਹੀ ਅਪੀਲ ਕਰ ਰਹੇ ਹਾਂ ਕਿ ਮੁੰਡਿਆਂ ਵਾਸਤੇ ਲਾਜ਼ ਆਣ, ਮੁੰਡੇ ਸੁਸਾਈਡ ਕਮਿਟ ਨਾ ਕਰਨ, ਮੁੰਡਿਆਂ ਨੂੰ ਆਪਾਂ ਵੱਧ ਤੋਂ ਵੱਧ ਸੇਵ ਕਰ ਸਕੀਏ, ਸੋ that ਉਹਨਾਂ ਨੂੰ ਉਹਨਾਂ ਦੇ ਰਾਈਟਸ ਦਾ ਬੈਨੀਫਿਟ ਮਿਲੇ। ਜਿਵੇਂ ਕਿ ਕੁੜੀਆਂ ਆਪਣੇ ਲਾਜ਼ ਦਾ ਮਿਸਯੂਜ਼ ਕਰ ਰਹੀਆਂ, ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਟਾਈਮ 'ਚ ਸੁਸਾਈਡਲ ਰੇਸ਼ੋ ਹੋਰ ਵਧੇ, ਜਿਹਦੇ ਕਰਕੇ ਮਾਵਾਂ ਸਫਰ ਕਰਨ, ਭੈਣਾਂ ਸਫਰ ਕਰਨ ਤੇ ਫੈਮਿਲੀ ਸਫਰ ਕਰੇ। ਇਸੀ ਦੇ ਨਾਲ ਮੈਂ ਸਰਕਾਰ ਨੂੰ ਬਸ ਇਹੀ ਅਪੀਲ ਕਰਦਾ ਕਿ ਮੁੰਡਿਆਂ ਵਾਸਤੇ ਕਾਨੂੰਨਾਂ ਕਾਨੂੰਨਾਂ ਨੂੰ ਬਣਾਇਆ ਜਾਵੇ ਜੋ ਮੁੰਡਿਆਂ ਦੇ ਫੇਵਰ 'ਚ ਹੋਣ।
ਅਕਸਰ ਹੀ ਹੁੰਦਾ ਵੀ ਜਦੋਂ ਵੀ ਕੋਈ ਇੱਦਾਂ ਦੀ ਆਫਟਰ ਕੋਈ ਮੈਰਿਟਲ ਕੇਸ ਜਾਂਦਾ ਆ ਜਾਂ ਵੂਮਨ ਸੈੱਲ ਜਾਂਦਾ, ਆਮ ਬੜੇ ਥਾਣੇ ਜਾਂਦਾ, ਤਾਂ ਹਮੇਸ਼ਾ ਹੀ ਅ, ਲੜਕੀ ਵੱਲੋਂ ਦੀ ਪਹਿਲ ਹੁੰਦੀ ਹੈ, ਤਾਂ ਉਹਨਾਂ ਦਾ ਪ੍ਰੈਸ਼ਰ ਹੁੰਦਾ ਤੇ ਲੜਕਿਆਂ ਵੱਲ ਬੇਕਸੂਰ ਤभी ਉੱਤੇ ਪਰਚਾ ਪੈ ਜਾਂਦਾ। ਕਿਸ ਤਰ੍ਹਾਂ ਦੇਖੋ ਬੇਟਾ, ਕਾਨੂੰਨ ਮੁੰਡਿਆਂ ਵਾਸਤੇ ਹੈ ਹੀ ਨਹੀਂ, ਬਣਿਆ ਹੀ ਨਹੀਂ, ਨਾ ਹੀ ਕੋਈ ਪੁਲਿਸ ਵਾਲਿਆਂ ਨੂੰ ਗੱਲ ਸੁਣਦਾ ਹੈ।
ਇਸੀ ਲਈ ਮੈਂ ਕਹਿੰਦਾ ਕਿ ਜਿਹੜੀ ਸਟਾਰਟਿੰਗ ਹੁੰਦੀ ਹੈ, ਉਹ ਹਮੇਸ਼ਾ ਕੁੜੀ ਵੱਲੋਂ ਹੁੰਦੀ, ਚਾਹੇ ਵੂਮਨ ਸੈੱਲ 'ਚ ਹੋਵੇ, ਚਾਹੇ ਪੁਲਿਸ ਸਟੇਸ਼ਨ 'ਚ ਹੋਵੇ, ਐਫ ਆਈ ਆਰ ਹੋਵੇ, ਪਰਚਾ ਕੱਟਿਆ ਜਾਵੇ, ਉਹ ਕੁੜੀ ਦੀ ਹਮੇਸ਼ਾ ਪਹਿਲੀ ਸੁਣਵਾਈ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਜਦੋਂ ਵੀ ਕਦੀ ਇੱਦਾਂ ਦੀ ਸਿਚੁਏਸ਼ਨ ਹੋਵੇ, ਪ੍ਰੋਪਰ ਇਨਵੈਸਟੀਗੇਸ਼ਨ ਦੇ ਨਾਲ ਹੀ ਸਾਰਾ ਕੁਝ ਅੱਗੇ ਹੋਵੇ।